ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਖੜਿਆ MC ਸਿਆਸੀ ਜੰਗ ਭਖ ਚੁੱਕੀ ਹੈ, ਚੋਣਾਂ ਦਾ ਬਿਗੁਲ ਵੱਜ ਚੁੱਕਿਆ, 21 ਤਰੀਕ ਨੂੰ ਚੋਣਾਂ ਪੈਣੀਆਂ ਨੇ। ਸ਼ਹਿਰੀ ਦੁਕਾਨਦਾਰਾਂ ਦੀ, ਲੋਕਾਂ ਦੀ, ਆਮ ਜਨਤਾ ਦੀਆਂ ਸਮੱਸਿਆਵਾਂ ਕੀ ਨੇ, ਉਹਨਾਂ ਦੇ ਬਾਰੇ ਗੱਲਬਾਤ ਕਰ ਰਹੇ। ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਤੇ ਬੀਜੇਪੀ, ਕਿਹੜਾ ਲੱਗਦਾ ਤੁਹਾਨੂੰ ਇਹਨਾਂ ਚਾਰੇ ਪਾਰਟੀਆਂ ਦੇ ਵਿੱਚੋਂ ਕਿ ਇਸ ਵਾਰ ਕਿਹਦੀ ਜਿਹੜੀ ਹੈ ਲੋਕਾਂ ਦੇ ਵਿੱਚ ਜ਼ਿਆਦਾ ਚਰਚਾ ਹੈ?
ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਵਧੀਆ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ। ਪੰਜਾਬ ਦੇ ਲੋਕਾਂ ਦਾ ਵਧੀਆ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ, ਤੇ ਆਮ ਆਦਮੀ ਪਾਰਟੀ ਆਉਣੀ ਚਾਹੀਦੀ ਆ।
ਜਿਹੜਾ ਤਾਂ ਵਧੀਆ ਕੰਮ ਕਰੇਗਾ, ਪਬਲਿਕ ਤਾਂ ਉਸ ਤੋਂ ਖੁਸ਼ ਹੋਏਗੀ। ਕੰਮ ਕਰਨ ਵਾਲਾ ਸਾਨੂੰ ਬੰਦਾ ਚਾਹੀਦਾ, ਕਿਸੇ ਵੀ ਪਾਰਟੀ ਦਾ ਹੋਵੇ।
ਕੈਨੇਡਾ ਤੋਂ ਆਏ ਹੋ ਤਾਂ ਇੱਥੇ ਲੀਡਰਾਂ ਨੂੰ ਕੀ ਕੋਈ ਸੁਜੈਸ਼ਨ ਦੇਣਾ ਚਾਹੋਗੇ ਕਿ ਭਾਈ ਉੱਥੇ ਵੀ ਤੁਸੀਂ ਬਹੁਤ ਸਾਰਾ ਸਿਸਟਮ ਦੇਖਦੇ ਹੋ ਕਿ ਆਹ ਚੀਜ਼ ਥੋੜ੍ਹਾ ਜਿਹਾ ਬਦਲ ਲਓ, ਫਲੈਕਸੀਬਲ ਹੋ ਜਾਓ ਇਹਦੇ ਵਿੱਚ, ਕਿਉਂਕਿ ਯੂਥ ਹੋ, ਜੇ ਤੁਸੀਂ ਨਹੀਂ ਬੋਲੋਗੇ ਤਾਂ ਫਿਰ ਅਸੀਂ ਵੈਸੇ ਤਾਂ ਮਹਿਫਲਾਂ 'ਚ ਬਹਿ ਕੇ ਤਾਂ ਹਰੇਕ ਦੇ ਵਿੱਚ ਨਗੋਚ ਕੱਢ ਦਿੰਦੇ ਹਾਂ, ਪਰ ਜਦੋਂ ਬੋਲਣ ਦੀ ਵਾਰੀ ਆਉਂਦੀ ਉਹ ਅਸੀਂ ਚੁੱਪ ਕਰ ਜਾਂਦੇ ਹਾਂ।
ਕਿਸਾਨ ਹੀ ਨੇ ਜਿਹੜੇ ਆਪਣਾ ਪੰਜਾਬ ਨੂੰ ਪਾਲ ਰਹੇ ਨੇ, ਹਨਾ ਜੀ, ਸਿੱਧੀ ਜੀ ਗੱਲ ਆ। ਤਾਂ ਜੇ ਉਹਨਾਂ ਦੇ ਹੱਕ ਨਹੀਂ ਮਿਲਣਗੇ ਤਾਂ ਫਿਰ I believe ਕਿ ਇਹ ਨਾ ਇਨਸਾਫੀ ਆ ਨਾ।
ਇੱਥੇ ਬਈ ਐਂ ਵੀ ਜੇ ਹਰ ਚੀਜ਼ ਇੰਟਰਲਿੰਕਡ ਆ ਆਪਸ 'ਚ, ਜੇ ਤੁਹਾਡਾ ਤੁਸੀਂ ਮਤਲਬ ਕੋਈ ਵੱਡਾ ਕੋਈ ਲਾਈਕ ਕ੍ਰਾਈਮ ਕਰਦੇ ਫੜੇ ਜਾਂਦੇ ਹੋ ਤਾਂ ਉਹਨਾਂ ਨੇ ਤੁਹਾਡਾ ਕ੍ਰੈਡਿਟ ਖਰਾਬ ਕਰ ਦੇਣਾ, ਕ੍ਰੈਡਿਟ ਖਰਾਬ ਹੋਇਆ ਤੁਹਾਨੂੰ ਅੱਗੇ ਇੰਪਲੋਇਮੈਂਟ ਲੈਣ 'ਚ, ਕੋਈ ਲੋਨ ਲੈਣ 'ਚ, ਹਰ ਚੀਜ਼ 'ਚ, ਹਰ ਚੀਜ਼ ਆਪਸ 'ਚ ਬਈ ਲਿੰਕ।
ਕ੍ਰਾਈਮ ਕਰਦੇ ਹੋ, ਤੁਹਾਡੇ ਪਰਿਵਾਰ ਤੇ ਅਸਰ ਪੈਂਦਾ ਪੂਰਾ।
ਐਗਜ਼ੈਕਟਲੀ, ਬਸ ਉਹੀ ਚੀਜ਼ ਹੈ ਬਈ, ਜੇ ਉਹ ਸਿਸਟਮ ਇੱਧਰ ਲਿਆਇਆ ਜਾਵੇ।
ਦੇਖੋ, ਆਮ ਆਦਮੀ ਪਾਰਟੀ ਦਾ ਹੀ ਜ਼ਿਆਦਾ ਉਹ ਹੋ ਰਿਹਾ ਜੀ ਬਸ।
ਅਜੀਤਪਾਲ ਕੋਹਲੀ ਕਿਵੇਂ ਕੰਮ ਕਰ ਰਹੇ ਨੇ?
ਅਜੀਤਪਾਲ ਕੋਹਲੀ ਵੀ ਕੰਮ ਕਰ ਰਹੇ ਨੇ, ਵਧੀਆ ਕਰ ਰਹੇ ਨੇ ਕੰਮ।
ਹੁਣ ਸਾਡੇ ਵਹੀਕਲ ਲਾ ਲਓ, ਸੜਕਾਂ ਤੇ ਲੱਗੇ ਹੋਏ ਆ, ਟ੍ਰੈਫਿਕ ਇੰਨਾ ਜਾਮ ਹੈ, ਸਭ ਤੋਂ ਵੱਧ ਜਾਮ ਇਸ ਚੌਂਕ 'ਚ ਲੱਗਦਾ। ਸਭ ਤੋਂ ਵੱਡੀ ਪ੍ਰੋਬਲਮ ਤਾਂ ਟ੍ਰੈਫਿਕ ਦੀ ਹੈ।
ਸਮੱਸਿਆਵਾਂ ਟ੍ਰੈਫਿਕ ਦੀ ਬਹੁਤ ਜ਼ਿਆਦਾ ਰਹਿੰਦੀ ਹੈ। ਵਹੀਕਲ ਇੰਨੇ ਜ਼ਿਆਦਾ ਹੋ ਗਏ ਨੇ, ਇਹ ਸਿੰਗਲ ਲੋਕ ਹੀ ਆਪਣੇ ਵਹੀਕਲ, ਜਿਵੇਂ ਗੱਡੀਆਂ ਹੈ, ਗੱਡੀ 'ਚ ਇੱਕ ਜਣਾ ਲੈ ਕੇ ਨਿਕਲ ਜਾਂਦਾ। ਇੱਥੇ ਰੋਜ਼ ਤੁਸੀਂ ਵੀ ਦੇਖਦੇ ਹੋਵੋਗੇ ਜਾਮ ਲੱਗੇ ਰਹਿੰਦਾ। ਹਾਂਜੀ ਬਿਲਕੁਲ। ਫਿਰ ਬਾਈਕ ਵਾਲਿਆਂ ਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ, ਗੱਡੀ ਵਾਲਿਆਂ ਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ, ਆਮ ਜਨਤਾ ਨੂੰ ਤਾਂ ਹੁੰਦੀ ਹੋਈ ਹੁੰਦੀ ਹੈ।
ਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਖੜਿਆ MC ਸਿਆਸੀ ਜੰਗ ਭਖ ਚੁੱਕੀ ਹੈ, ਚੋਣਾਂ ਦਾ ਬਿਗੁਲ ਵੱਜ ਚੁੱਕਿਆ, 21 ਤਰੀਕ ਨੂੰ ਚੋਣਾਂ ਪੈਣੀਆਂ ਨੇ, 21 ਦੀ ਸ਼ਾਮ ਨੂੰ ਹੀ ਰਿਜ਼ਲਟ ਆ ਜਾਣਾ। ਤਾਂ ਅਸੀਂ ਲਗਾਤਾਰ ਗਰਾਊਂਡ ਰਿਪੋਰਟ ਕਰ ਰਹੇ ਹਾਂ ਸ਼ਹਿਰਾਂ ਦੀ, ਸ਼ਹਿਰੀ ਦੁਕਾਨਦਾਰਾਂ ਦੀ, ਲੋਕਾਂ ਦੀ, ਆਮ ਜਨਤਾ ਦੀਆਂ ਸਮੱਸਿਆਵਾਂ ਕੀ ਨੇ, ਉਹਨਾਂ ਦੇ ਬਾਰੇ ਗੱਲਬਾਤ ਕਰ ਰਹੇ ਹਾਂ। ਪੂਰਾ ਸਰਵੇ ਜਿਹੜਾ MC ਦਾ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਹੜਾ ਮੇਅਰ ਇੱਥੋਂ ਜਿਹੜਾ ਉਹ ਲੋਕਾਂ ਦਾ ਮਨਪਸੰਦੀਦਾ ਔਰ ਲੋਕਾਂ ਦੇ ਕੀ ਮੁੱਦੇ ਨੇ। ਗੱਲਬਾਤ ਕਰਾਂਗੇ ਦੁਕਾਨਦਾਰਾਂ ਦੇ ਨਾਲ, ਦੁਕਾਨਦਾਰ ਕੀ ਸੋਚਦੇ ਨੇ, ਕਿਉਂਕਿ ਸਾਰਾ ਕੁਝ ਜਿਹੜਾ ਹੈਗਾ ਉਹ ਦੁਕਾਨਦਾਰੀ ਤੋਂ ਹੀ ਚੱਲਦਾ, ਘਰ ਵੀ ਦੁਕਾਨਦਾਰੀ ਵੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਮਨਮੋਹਨ ਸਿੰਘ ਜੀ।
ਜਿਵੇਂ ਆਪਾਂ ਹੁਣ MC ਦੀਆਂ ਚੋਣਾਂ ਜਿਹੜੀਆਂ ਨੇ ਉਹ ਪੈਣ ਜਾ ਰਹੀਆਂ 21 ਤਰੀਕ ਨੂੰ, ਮੇਅਰ ਜਿਹੜੇ ਹੁਣ ਹੈਗੇ ਨੇ ਮੌਜੂਦਾ ਤੇ ਦੂਜੇ ਪਾਸੇ ਇੱਕ ਮੇਅਰ ਹੁਣ ਤੁਸੀਂ 21 ਤਰੀਕ ਨੂੰ ਚੁਣੋਗੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਇਸ ਵਾਰ ਆਪਣਾ ਦਮਖਮ ਦਿਖਾ ਰਹੀ ਹੈ ਇੱਥੇ? ਕਿਉਂਕਿ ਕਾਂਗਰਸ ਵੀ ਹੈ, ਅਕਾਲੀ ਦਲ, ਹਾਲਾਂਕਿ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਵੀ ਲੜਾਂਗੇ ਪਾਰਟੀ, ਹਾਲਾਂਕਿ ਉਹ ਵੀ ਇਲੈਕਸ਼ਨ ਲੜਨਗੇ, ਐਲਾਨ ਕੀਤਾ। ਕਾਂਗਰਸ ਹੋ ਗਈ, ਆਮ ਆਦਮੀ ਪਾਰਟੀ ਤੇ ਬੀਜੇਪੀ, ਕਿਹੜਾ ਲੱਗਦਾ ਤੁਹਾਨੂੰ ਇਹਨਾਂ ਚਾਰੇ ਪਾਰਟੀਆਂ ਦੇ ਵਿੱਚੋਂ ਕਿ ਇਸ ਵਾਰ ਕਿਹਦੀ ਜਿਹੜੀ ਹੈ ਲੋਕਾਂ ਦੇ ਵਿੱਚ ਜ਼ਿਆਦਾ ਚਰਚਾ ਹੈ?
ਦੇਖੋ, ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਵਧੀਆ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ। ਪੰਜਾਬ ਦੇ ਲੋਕਾਂ ਦਾ ਵਧੀਆ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ, ਤੇ ਆਮ ਆਦਮੀ ਪਾਰਟੀ ਆਉਣੀ ਚਾਹੀਦੀ ਆ।
ਜਿਹੜੇ ਇੱਥੋਂ ਜੀਤਪਾਲ ਕੋਹਲੀ ਨੇ, ਉਹ ਕਿਵੇਂ ਕੰਮ ਕਰ ਰਹੇ ਨੇ ਐਮਐਲਏ?
ਬਹੁਤ ਵਧੀਆ ਕੰਮ ਕਰ ਰਹੇ ਜੀ, ਬਹੁਤ ਵਧੀਆ, ਲੋਕਾਂ ਦੀ ਸੁਣ, ਬਹੁਤ ਵਧੀਆ ਕੰਮ ਕਰ ਰਹੇ ਆ।
ਇੱਕ ਨਾ ਦੁਕਾਨਦਾਰਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਨੇ, ਜਿਵੇਂ ਅਸੀਂ ਹੁਣ ਵੀ ਗੱਲਬਾਤ ਕਰ ਰਹੇ ਸੀ, ਕੁਛ ਕੁ ਚੀਜ਼ਾਂ, ਇੱਧਰ ਆਓ ਥੋੜ੍ਹਾ ਤੁਸੀਂ। ਇੱਕ ਉਹ ਕਹਿ ਰਹੇ ਸੀਗੇ ਕਿ ਸੀਵਰੇਜ ਦੀ ਸਮੱਸਿਆ ਹੋ ਜਾਂਦੀ ਹੈ, ਟ੍ਰੈਫਿਕ ਦੀ ਸਮੱਸਿਆ ਹੋ ਜਾਂਦੀ ਹੈ, ਹਨਾ?
ਟ੍ਰੈਫਿਕ ਟ੍ਰੈਫਿਕ ਬਹੁਤ ਹੈਗੀ ਆ, ਗੱਡੀਆਂ ਲੋਕੀ ਬਾਹਰ ਲਾ ਜਾਂਦੇ ਆ ਜਿਵੇਂ, ਤੇ ਦੁਕਾਨਦਾਰਾਂ ਨੂੰ ਬਹੁਤ ਦਿੱਕਤ ਆਉਂਦੀ ਆ।
ਤੇ ਹੂੰ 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 ਹੂੰ
ਤੇ ਸੀਵਰੇਜ ਦੀ ਸਮੱਸਿਆ ਵੀ ਉਰੇ ਹੈਗੀ ਆ ਜੀ, ਉਹ ਵੀ ਹੈਗੀ ਆ ਮਾੜਾ ਜਿਹਾ।
ਹੂੰ ਲੀਡਰ ਆਉਂਦੇ ਨੇ, ਲੀਡਰ ਸੁਣਦੇ ਨੇ ਤੁਹਾਡੀਆਂ ਗੱਲਾਂ? ਕਿਉਂਕਿ ਦੁਕਾਨਦਾਰ ਹੀ ਜੇ ਖੁਸ਼ ਨਹੀਂ ਹੋਊਗਾ ਤਾਂ ਵਪਾਰ ਖੜ ਜਾਂਦਾ ਹੈਗਾ, ਮਾਰਕੀਟ ਖੜ ਜਾਂਦੀ ਹੈ ਪੂਰੀ, ਹਨਾ? ਲੋਕਾਂ ਦੀਆਂ ਜ਼ਰੂਰਤਾਂ ਦੁਕਾਨਦਾਰ ਨੇ ਪੂਰੀਆਂ ਕਰਨੀਆਂ ਨੇ।
ਹਾਂਜੀ ਹਾਂਜੀ, ਪਰ ਲੀਡਰ ਹੁਣ ਸੁਣਾਂਗੇ ਤੇ ਇਹ ਮੇਨ ਸਮੱਸਿਆ ਟ੍ਰੈਫਿਕ ਦੀ ਆ ਤੇ ਸੀਵਰੇਜ ਦੀ ਸਮੱਸਿਆ ਮੇਨ ਹੈਗੀ ਆ, ਮੇਨ ਹੈਗੀ ਆ।
ਇਹ ਟ੍ਰੈਫਿਕ ਤੇ ਸੀਵਰੇਜ ਸਮੱਸਿਆ ਹੈ।
ਇਹ ਦੂਰ ਹੋਣੀ ਚਾਹੀਦੀ ਆ।
ਹੂੰ ਜੀ।
ਬਾਕੀ ਆਮ ਪਾਰਟੀ ਵਧੀਆ ਕੰਮ ਕਰ ਰਹੀ ਆ, ਅਸੀਂ ਕਹਿੰਦੇ
ਤੁਸੀਂ ਕੀ ਦੇਖਦੇ ਹੋ ਬਾਈ?
ਬਸ ਟ੍ਰੈਫਿਕ ਦੀ ਸਮੱਸਿਆ ਵੀਰ ਜੀ, ਜਿਵੇਂ ਦੇਖੋ ਸ਼ਾਮੀ ਸ਼ਾਮੀ 7-8 ਵਜੇ ਤੁਸੀਂ ਰਾਊਂਡ ਲਗਾ ਕੇ ਦੇਖ ਲਓ ਜੀ, ਤਾਂ ਇੰਨੀ ਟ੍ਰੈਫਿਕ ਹੋਏਗੀ ਜੀ ਕਿ ਬਹੁਤ ਜ਼ਿਆਦਾ ਸਮੱਸਿਆ, ਲੰਘਣ ਵਾਲੇ ਮੋਟਰਸਾਈਕਲ ਲੰਘਣ ਤੱਕ ਦੀ ਸਮੱਸਿਆ ਜੀ।
ਇੱਧਰ ਆ ਜਾਓ ਵੀਰ।
ਟ੍ਰੈਫਿਕ ਸਮੱਸਿਆ ਮੇਨ ਇਹ ਆ, ਆਮ ਉਰੇ ਟ੍ਰੈਫਿਕ ਜਾਮ ਨਹੀਂ ਹੁੰਦਾ ਜੇ ਪੁਲਿਸ ਉੱਥੇ ਐ ਹੱਥ ਦੇ ਕੇ ਰੋਕੇ ਨਾ, ਤਾਂ ਜੇ ਪੁਲਿਸ ਨਾ ਰੋਕੇ ਟ੍ਰੈਫਿਕ ਸਹੀ ਜਾਂਦੀ ਆ।
ਜੀ।
ਉਹ ਸ਼ਾਮ ਨੂੰ ਆ ਕੇ ਪੁਲਿਸ ਆ ਕੇ ਜਦੋਂ ਖੜਦੇ ਆ ਤਾਂ ਟ੍ਰੈਫਿਕ ਮੇਨ ਜਾਮ ਹੁੰਦੀ ਆ।
ਪੁਲਿਸ ਨੇ ਵੀ ਫਿਰ ਟ੍ਰੈਫਿਕ ਰੋਕਣੀ ਹੋਈ, ਇਹ ਇੱਕ ਹੁੰਦਾ ਨਾ ਕਿ ਮੇਨਟੇਨੈਂਸ ਵੀ ਰੱਖਣੀ ਹੁੰਦੀ ਹੈ, ਕਿਉਂਕਿ ਹਰੇਕ ਚਾਰ ਸਾਈਡਾਂ ਤੋਂ ਦੁਨੀਆ ਆਉਂਦੀ ਹੈ।
ਮੀਟਰ ਰੱਖਣੀ ਆ, ਮਤਲਬ ਕਿ ਹੁਣ ਟ੍ਰੈਫਿਕ ਜਾ ਰਹੀ ਲੰਘ ਰਹੀ ਹੈ, ਸਹੀ ਲੰਘ ਰਹੀ ਹੈ, ਜਦੋਂ ਰੋਕਦੇ ਆ ਤਾਂ ਹੀ ਮੇਨ ਜਾਮ ਲੱਗਦੇ ਆ ਉਰੇ, ਮੇਨ ਜਾਮ ਤਾਂ ਹੀ ਲੱਗਦੇ ਆ।
ਜੀ। ਤਾਂ ਦੁਕਾਨਦਾਰ ਆਪਣੀਆਂ ਸਮੱਸਿਆਵਾਂ ਦੱਸ ਰਿਹਾ, ਕਿਉਂਕਿ ਗੱਲ ਉਹਨਾਂ ਦੀ ਵੀ ਜਾਇਜ਼ ਹੈ। ਜੇ ਦੁਕਾਨ ਦੇ ਬਾਹਰ ਕੋਈ ਸਾਧਨ ਖੜਾ ਹੋਊਗਾ ਤਾਂ ਫਿਰ ਦੁਕਾਨਦਾਰੀ ਨੂੰ ਵੀ ਜਿਹੜਾ ਫਰਕ ਤਾਂ ਪੈਂਦਾ। ਤਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਇੰਦਰਜੀਤ ਸਿੰਘ ਹੈ ਜੀ।
ਜਿਵੇਂ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਸੀ ਦੁਕਾਨਦਾਰਾਂ ਦੇ ਨਾਲ, ਕਿਉਂਕਿ ਦੁਕਾਨਦਾਰਾਂ ਦੀਆਂ ਸਮੱਸਿਆਵਾਂ ਜੇ ਦੂਰ ਹੁੰਦੀਆਂ ਨੇ ਤਾਂ ਘਰ ਦੇ ਵਿੱਚ ਫੇਰ ਹੀ ਰੌਣਕ ਹੁੰਦੀ ਹੈ ਨਾ, ਫੇਰ ਹੀ ਵਪਾਰ ਚੱਲਦਾ ਜੇ ਛੋਟਾ ਦੁਕਾਨਦਾਰ ਖੁਸ਼ ਹੈਗਾ, ਕਿਉਂਕਿ ਵੱਡੇ ਤਾਂ ਚਲੋ ਉਹਨਾਂ ਦੇ ਹੋਰ ਵੀ ਕਈ ਬਿਜ਼ਨਸ ਹੁੰਦੇ ਆ, ਪਰ ਛੋਟਾ ਦੁਕਾਨਦਾਰ ਜੇ ਖੁਸ਼ ਹੈ ਤਾਂ ਹੀ ਘਰ ਦੇ ਵਿੱਚ ਸੌਦਾ ਪੱਤਾ ਉਹ ਫੇਰ ਹੀ ਅੱਗੇ ਪੂਰੀ ਚੇਨ ਚੱਲਦੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ
ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਨਗਰ ਕੌਂਸਲ ਦੀਆਂ ਹੁਣ ਚੋਣਾਂ ਨੇ, 21 ਤਰੀਕ ਨੂੰ ਤੁਸੀਂ ਵੋਟ ਪਾਓਗੇ, ਵੋਟ ਪਾ ਕੇ ਤੁਸੀਂ ਜਿਤਾਓਗੇ ਹਨਾ ਆਪਣੇ ਮੇਅਰ ਨੂੰ, ਤਾਂ ਇੱਥੇ ਕਿਹੜੇ ਪਾਰਟੀ ਦਾ ਤੁਹਾਨੂੰ ਜ਼ੋਰ ਜਿਹੜਾ ਉਹ ਜ਼ਿਆਦਾ ਲੱਗਦਾ, ਜਾਂ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਕਿ ਲੋਕ ਖੁਸ਼ ਨੇ, ਇਹਨਾਂ ਨੂੰ ਵੋਟ ਪਾ ਸਕਦੇ ਆ?
ਜੀ। ਜੀ ਭਾਜੀ, ਜਿਹੜਾ ਤਾਂ ਵਧੀਆ ਕੰਮ ਕਰੇਗਾ ਪਬਲਿਕ ਤਾਂ ਉਸ ਤੋਂ ਖੁਸ਼ ਹੋਏਗੀ। ਕੰਮ ਕਰਨ ਵਾਲਾ ਸਾਨੂੰ ਬੰਦਾ ਚਾਹੀਦਾ, ਕਿਸੇ ਵੀ ਪਾਰਟੀ ਦਾ ਹੋਏ।
ਕਿਹੜੇ ਕਿਹੜੇ ਸਮੱਸਿਆਵਾਂ ਜਾਂ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਇਹ ਪਹਿਲਾਂ ਪੂਰੇ ਹੋਣੇ ਚਾਹੀਦੇ ਆ, ਫੇਰ ਹੀ ਜਿਹੜਾ ਜੇ ਪੂਰਾ ਸ਼ਹਿਰ ਆ ਤਰੱਕੀ ਕਰ ਸਕਦਾ?
ਸਭ ਤੋਂ ਪਹਿਲਾਂ ਤਾਂ ਟ੍ਰੈਫਿਕ, ਦੂਜਾ ਨੰਬਰ ਦੋ ਨਜਾਇਜ਼ ਕਬਜ਼ੇ ਹੋਏ ਪਏ ਆ। ਹੁਣ ਸਾਡੇ ਵਹੀਕਲ ਲਾ ਲਓ, ਸੜਕਾਂ 'ਤੇ ਲੱਗੇ ਹੋਏ ਆ, ਟ੍ਰੈਫਿਕ ਇੰਨਾ ਜਾਮ ਹੈ, ਸਭ ਤੋਂ ਵੱਧ ਜਾਮ ਇਸ ਚੌਂਕ 'ਚ ਲੱਗਦਾ। ਸਭ ਤੋਂ ਵੱਡੀ ਪ੍ਰੋਬਲਮ ਤਾਂ ਟ੍ਰੈਫਿਕ ਦੀ ਹੈ।
ਟ੍ਰੈਫਿਕ ਦੀ, ਸਾਰੇ ਦੁਕਾਨਦਾਰ ਟ੍ਰੈਫਿਕ ਦੀਆਂ ਗੱਲਾਂ ਕਰ ਰਹੇ ਨੇ। ਟ੍ਰੈਫਿਕ ਕਿਉਂਕਿ ਕਹਿੰਦੇ 7-8 ਵਜੇ ਆ ਕੇ ਦੇਖੋ, ਇੱਥੇ ਭੀੜ ਭੜੱਕਾ ਪੂਰਾ ਹੁੰਦਾ।
ਬਿਲਕੁਲ ਜੀ ਬਿਲਕੁਲ, ਸਾਰੇ ਕਾਲਜ ਦਾ ਰੋਡ ਹੀ ਇਹ ਹੈ ਜੀ, ਮਹਿੰਦਰਾ ਕਾਲਜ ਆ, ਮੋਦੀ ਕਾਲਜ ਆ, ਇੱਥੇ ਜਾਮ ਇੰਨਾ ਲੱਗਦਾ ਲੰਘਣ ਨੂੰ, ਕਸਟਮਰ ਵੀ ਖੁਦ ਸਾਨੂੰ ਆ ਕੇ ਕਹਿੰਦਾ ਭਾਜੀ ਵਹੀਕਲ ਖੜਾ ਕਿੱਥੇ ਕਰੀਏ।
ਇੱਕ ਵਹੀਕਲ ਖੜਾ ਕਰਨ ਦੀ ਜਗ੍ਹਾ ਚਾਹੀਦੀ ਹੈ ਸਾਨੂੰ ਵੀ ਜਿੱਥੇ ਕਸਟਮਰ, ਦੁਕਾਨਦਾਰ ਵੀ ਤੇ ਆਪਣੇ ਵਹੀਕਲ ਉੱਥੇ ਲਗਾ ਲੇ, ਟ੍ਰੈਫਿਕ ਨੂੰ ਕੋਈ ਪ੍ਰੋਬਲਮ ਨਾ ਆਏ। ਹੋਰ ਤਾਂ ਕੋਈ ਸਮੱਸਿਆ ਨਹੀਂ ਹੈ, ਮੇਨ ਟ੍ਰੈਫਿਕ ਦਾ ਹੀ ਹੈ।
ਜਿਵੇਂ ਆਪਾਂ ਗੱਲ ਕਰ ਰਹੇ ਸੀ, ਪਾਰਟੀਆਂ ਦੀ ਗੱਲ ਕਰ ਲੈਂਦੇ ਨਾ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹਿੰਦੇ ਆ, ਉਹਨਾਂ ਦਾ ਹਲਕਾ, ਉਹਨਾਂ ਦਾ ਸ਼ਹਿਰ, ਤੇ ਹੁਣ ਉਹ ਬੀਜੇਪੀ 'ਚ ਕਨਵਰਟ ਹੋ ਗਏ, ਬੀਜੇਪੀ 'ਚ ਚਲੇ ਗਏ। ਤੇ ਕਾਂਗਰਸ ਵੀ ਲਗਾਤਾਰ ਇੱਥੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਤੇ ਸੀ ਪਹਿਲਾਂ, ਬ੍ਰਹਮ ਮਹਿੰਦਰਾ ਹੁਣ ਉਹ ਇੱਥੋਂ ਲੜਦੇ ਰਹੇ, ਇਲੈਕਸ਼ਨ ਜਿੱਤਦੇ ਰਹੇ ਆ, ਮੰਤਰੀ ਬਣ ਜਾਂਦੇ ਆ। ਹੁਣ ਅਜੀਤਪਾਲ ਕੋਹਲੀ, ਹਾਲਾਂਕਿ ਟਕਸਾਲੀ ਅਕਾਲੀ ਪਰਿਵਾਰ ਸੀਗਾ, ਹੁਣ ਆਮ ਆਦਮੀ ਪਾਰਟੀ 'ਚ ਆਇਆ। ਤਾਂ ਤੁਹਾਨੂੰ ਲੱਗਦਾ ਜਦੋਂ ਲੀਡਰ ਕੋਈ ਜੰਪ ਕਰਦਾ ਪਾਰਟੀ 'ਚ, ਵੋਟਰ ਵੀ ਜਾਂਦੇ ਨੇ ਪਿੱਛੇ ਕਿ ਵੋਟਰ ਪਾਰਟੀ ਨਾਲ ਹੀ ਜੁੜੇ ਰਹਿੰਦੇ ਨੇ?
ਨਹੀਂ, ਵੋਟਰ ਤਾਂ ਇਹ ਨਹੀਂ ਬਾਰੇ ਕੁਝ ਕਹਿ ਸਕਦੇ।
ਨਹੀਂ, ਤੁਹਾਨੂੰ ਲੱਗਦਾ ਮੰਨ ਲਓ ਵੀ ਪਾਰਟੀ ਦਾ ਕਿਹੜੀ ਦਾ ਜ਼ਿਆਦਾ ਜ਼ੋਰ ਹੈ ਇੱਥੇ? ਕੈਪਟਨ ਅਮਰਿੰਦਰ ਸਿੰਘ ਹੁਣ ਬੀਜੇਪੀ ਚਲੇ ਗਿਆ, ਪੂਰਾ ਪਰਿਵਾਰ ਉਹਨਾਂ ਦਾ, ਪ੍ਰਨੀਤ ਕੌਰ ਹੋਣ ਚਾਹੇ ਜੈਇੰਦਰ ਕੌਰ ਉਹਨਾਂ ਦੀ ਧੀ, ਹੁਣ ਉਹ ਵੀ ਲਗਾਤਾਰ ਕੰਮ ਕਰ ਰਹੇ ਆ।
ਕੋਈ ਵੀ ਖੜ ਜੇ, ਬੰਦਾ ਉਧਰਲੀ ਸਾਈਡ ਹੋ ਜੂ ਜਿਹੜੀ ਪਾਰਟੀ ਆਂਦੀ ਹੈ। ਇਹ ਨਹੀਂ ਵੀ ਕਿਸੇ ਇੱਕ ਸਾਈਡ।
ਯਾਨੀ ਕਿ ਸੱਤਾਧਾਰੀ ਧਿਰ ਦੇ ਵਿੱਚ ਜਾਂਦੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਇਹ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਲੋਕ ਜਿਹੜੇ ਨੇ ਹਮੇਸ਼ਾ ਲੀਡਰ ਨੂੰ ਤਾਂ ਹੀ ਚੁਣਦੇ ਨੇ ਤਾਂ ਕਿ ਉਹਨਾਂ ਦੀ ਸਮੱਸਿਆਵਾਂ ਦਾ ਜਿਹੜਾ ਹੱਲ ਹੋ ਸਕੇ, ਉਹਨਾਂ ਦੀ ਗੱਲ ਕਿਤੇ ਸੁਣੀ ਜਾ ਸਕੇ। ਤਾਂ ਇੱਥੇ ਵੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਕੀ ਹਾਲ ਨੇ ਬਾਈ?
ਵਧੀਆ ਬਾਈ ਜੀ।
ਆਪਾਂ ਇਹੀ ਜਿਵੇਂ ਹੁਣ MC ਦੀਆਂ ਚੋਣਾਂ ਆ ਰਹੀਆਂ ਨੇ 21 ਤਰੀਕ ਨੂੰ ਤੇ ਰਿਜ਼ਲਟ ਵੀ ਉਸੇ ਦਿਨ ਹੀ ਆ ਜਾਣਾ। ਦੁਕਾਨਦਾਰ ਦੀਆਂ ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਾਈ ਆਹ ਹੱਲ ਕਰੋ ਜਾਂ ਇਹਨਾਂ ਦਾ ਸਾਡਾ ਕੰਮ ਜਿਹੜਾ ਇਹ ਪੂਰਾ ਹੋਵੇ?
ਹੱਲ ਇਹੀ ਹੈ ਕਿ ਹਾਂ ਵੀ ਇੱਕ ਤਾਂ ਲਾਈਟ ਦਾ ਉਹ ਹੈ ਸਭ ਤੋਂ ਵੱਡਾ ਇਸ਼ੂ, 4-4 5-5 ਘੰਟੇ ਲਾਈਟ ਨਹੀਂ ਆਉਂਦੀ, ਹਲਕੀ ਜਿਹੀ ਹਵਾ ਚੱਲਦੀ ਹੈ ਬਸ।
ਕੱਟ ਲੱਗ ਜਾਂਦਾ।
ਕੱਟ ਲੱਗ ਜਾਂਦਾ, ਬਸ ਇਹੀ ਹੈ।
ਪਾਰਟੀ ਕਿਹੜੀ ਦਾ ਲੱਗਦਾ ਇਸ ਵਾਰ, ਕਿਹੜੀ ਪਾਰਟੀ ਦਾ ਜ਼ਿਆਦਾ ਜ਼ੋਰ ਹੈ ਜਾਂ ਕਿਹੜੀ ਪਾਰਟੀ ਕਿੰਨੀ ਲੋਕ ਜ਼ਿਆਦਾ ਝੁਕਦੇ ਨੇ?
ਦੇਖੋ, ਆਮ ਆਦਮੀ ਪਾਰਟੀ ਦਾ ਹੀ ਜ਼ਿਆਦਾ ਉਹ ਹੋ ਰਿਹਾ ਜੀ ਬਸ।
ਅਜੀਤਪਾਲ ਕੋਹਲੀ ਕਿਵੇਂ ਕੰਮ ਕਰ ਰਹੇ ਨੇ?
ਅਜੀਤਪਾਲ ਕੋਹਲੀ ਵੀ ਕੰਮ ਕਰ ਰਹੇ ਨੇ, ਵਧੀਆ ਕਰ ਰਹੇ ਨੇ ਕੰਮ, ਹਾਂਜੀ।
ਲੱਗਦਾ ਵੀ ਮੇਅਰ ਵੀ ਬਣੂਗਾ ਫਿਰ ਐਤਕੀ?
ਹਾਂਜੀ, ਲੱਗਦਾ ਮੇਅਰ ਬਣ ਸਕਦੇ ਨੇ, ਹਾਂਜੀ।
ਇੱਕ ਦੁਕਾਨਦਾਰੀ ਦੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ, ਜਿਵੇਂ ਟ੍ਰੈਫਿਕ ਨੂੰ ਲੈ ਕੇ ਹੋ ਜਾਂਦਾ ਹੈ, ਗਾਹਕ ਦਾ ਆਉਣਾ, ਗਾਹਕ ਦਾ ਖੜਨਾ, ਉਹ ਵੀ ਬਹੁਤ ਜ਼ਰੂਰੀ ਹੈ।
ਬਹੁਤ ਔਖਾ ਹੁੰਦਾ ਹੈ, ਟਰੈਫਿਕ ਕਰਕੇ ਬਹੁਤ ਜ਼ਿਆਦਾ ਔਖਾ ਹੁੰਦਾ ਜੀ, ਹਾਂਜੀ।
ਤਾਂ ਇੱਥੇ ਟ੍ਰੈਫਿਕ ਰਹਿੰਦੀ ਹੈ ਪੂਰੀ?
ਹਾਂਜੀ, ਬਹੁਤ ਜ਼ਿਆਦਾ, ਹਾਂਜੀ। ਅੱਜ ਪਤਾ ਨਹੀਂ ਕਿਵੇਂ ਫਰੀ ਹੈ, ਨਹੀਂ ਤਾਂ ਬਹੁਤ ਜ਼ਿਆਦਾ ਰਹਿੰਦੀ ਹੈ ਟਰੈਫਿਕ ਉਰੇ।
ਤਾਂ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ, ਹੁਣ ਚੋਣਾਂ ਆ ਰਹੀਆਂ ਨੇ, ਮੇਅਰ ਜਿਹੜੇ ਮੌਜੂਦਾ ਨੇ ਉਹ ਕੰਮ ਕਿਵੇਂ ਕਰ ਰਹੇ ਨੇ?
ਮੈਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ।
ਤੁਸੀਂ ਪਟਿਆਲਾ ਤੋਂ ਹੀ ਹੋ?
ਹਾਂਜੀ ਹਾਂ, ਇਹ ਤਾਂ ਪਟਿਆਲਾ।
ਕਿਹੜੀ ਪਾਰਟੀ ਦਾ ਲੱਗ ਰਿਹਾ ਹੈਗਾ ਤੁਹਾਨੂੰ? ਤੁਹਾਡੇ ਯਾਰ ਦੋਸਤ ਹੋਣਗੇ, ਤੁਹਾਡੇ ਆਸੇ-ਪਾਸੇ ਦੇ ਲੋਕ ਗੱਲਾਂ ਬਾਤਾਂ ਸੁਣਦੇ ਹੋਵੋਗੇ, ਕਿਹੜੀ ਪਾਰਟੀ ਲੱਗਦਾ ਕਿ ਇਸ ਵਾਰ ਜ਼ਿਆਦਾ ਜਿਹੜਾ ਇੱਥੇ ਵਧੀਆ ਕੰਮ ਕਰੂਗੀ?
ਲੋਕ ਵੈਸੇ ਤਾਂ ਸਾਰਿਆਂ ਤੋਂ ਹੀ ਦੁਖੀ ਨੇ, ਕੋਈ ਜਿਹੜੇ ਪੁਰਾਣੇ ਜਿਨ੍ਹਾਂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਹੀ ਸਪੋਰਟ ਕਰ ਰਹੇ ਨੇ, ਕੋਈ ਨਵੀਆਂ ਪਾਰਟੀਆਂ ਨੂੰ ਮੌਕਾ ਦੇ ਰਹੇ ਨੇ। ਬਾਕੀ ਰਲਵਾਂ ਮਿਲਵਾਂ ਹੁੰਗਾਰਾ ਹੀ ਹੈ।
ਸਮੱਸਿਆਵਾਂ ਕਿਹੜੀਆਂ ਨੇ ਜੇ ਆਮ ਲੋਕਾਂ ਦੀ ਆਪਾਂ ਸਮੱਸਿਆ ਦੀ ਗੱਲ ਕਰੀਏ, ਸ਼ਹਿਰੀ ਲੋਕ ਦੀ, ਇੱਥੇ ਸ਼ਹਿਰੀ ਜਿਹੜੀ ਵੋਟ ਹੈ, ਸ਼ਹਿਰੀ ਜਿਹੜੇ ਲੋਕ ਨੇ, ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਰਹਿੰਦੀਆਂ ਨੇ?
ਸਮੱਸਿਆਵਾਂ ਟ੍ਰੈਫਿਕ ਦੀ ਬਹੁਤ ਜ਼ਿਆਦਾ ਰਹਿੰਦੀ ਹੈ। ਵਹੀਕਲ ਇੰਨੇ ਜ਼ਿਆਦਾ ਹੋ ਗਏ ਨੇ, ਇਹ ਸਿੰਗਲ ਲੋਕ ਹੀ ਆਪਣੇ ਵਹੀਕਲ, ਜਿਵੇਂ ਗੱਡੀਆਂ ਹੈ, ਗੱਡੀ 'ਚ ਇੱਕ ਜਣਾ ਲੈ ਕੇ ਨਿਕਲ ਜਾਂਦਾ। ਇੱਥੇ ਰੋਜ਼ ਤੁਸੀਂ ਵੀ ਦੇਖਦੇ ਹੋਵੋਗੇ ਜਾਮ ਲੱਗੇ ਰਹਿੰਦਾ। ਹਾਂਜੀ ਹਾਂਜੀ, ਬਿਲਕੁਲ। ਫਿਰ ਬਾਈਕ ਵਾਲਿਆਂ ਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ, ਗੱਡੀ ਵਾਲਿਆਂ ਨੂੰ ਵੀ ਪ੍ਰੋਬਲਮ ਹੋ ਜਾਂਦੀ ਹੈ, ਆਮ ਜਨਤਾ ਨੂੰ ਤਾਂ ਹੁੰਦੀ ਹੋਈ ਹੁੰਦੀ ਹੈ। ਜਿਹੜੇ ਬੱਸਾਂ ਵਾਲੇ ਜਾਂ ਸਟੂਡੈਂਟਸ ਨੇ, ਉਹਨਾਂ ਨੂੰ ਸਾਈਡ ਤੋਂ ਹੋ ਕੇ, ਫੁੱਟਪਾਥ ਤੋਂ ਹੋ ਕੇ ਲੰਘਣਾ ਪੈਂਦਾ। ਬਾਕੀ ਫਿਰ ਜਿਹੜੇ ਕੰਮਾਂ ਤੋਂ ਲੇਟ ਹੋ ਜਾਂਦੇ ਆ, ਕੰਮਾਂ ਤੋਂ ਲੇਟ ਹੋ ਜਾਂਦੇ ਆ ਸਾਰੇ, ਉਵੇਂ ਪ੍ਰੋਬਲਮਸ ਆ ਜਾਂਦੀਆਂ। ਆਫਿਸਿਸ ਜਾਣਾ ਹੁੰਦਾ ਸਾਰਿਆਂ ਨੇ, ਇਸ ਕਰਕੇ ਟ੍ਰੈਫਿਕ ਦੀ ਜ਼ਿਆਦਾ ਪ੍ਰੋਬਲਮ ਹੈ, ਹੋਰ ਤਾਂ ਮੈਨੂੰ ਨਹੀਂ ਲੱਗਦਾ ਕੋਈ। ਬੇਰੁਜ਼ਗਾਰੀ ਦੀ ਤਾਂ ਚੱਲਦੀ ਆ ਰਹੀ ਹੈ ਸ਼ੁਰੂ ਤੋਂ।
ਤਾਂ ਲੋਕਾਂ ਦੇ ਨਾਲ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਲੈਕਸ਼ਨ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਹੋਇਆ, ਕਿਉਂਕਿ ਚਾਹੇ ਇਹ ਸਾਲ ਜਿਹੜਾ ਵੈਸੇ ਤਾਂ ਸਾਰੇ ਇਲੈਕਸ਼ਨਾਂ ਵਿੱਚ ਲੰਘ ਗਿਆ, ਲੋਕ ਸਭਾ ਇਲੈਕਸ਼ਨ ਹੋਵੇ, ਜਿਮਨੀ ਚੋਣਾਂ ਹੋਣ, ਸਰਪੰਚੀ ਦੀਆਂ ਹੋਣ, ਤਾਂ ਹੁਣ ਮੇਅਰ ਦੀ ਇਲੈਕਸ਼ਨ ਜਿਹੜੀ ਆਈ ਆ, ਤਾਂ ਇੱਥੇ ਬਹੁਤ ਸਾਰੇ ਹੋਰ ਵੀ ਲੋਕ ਖੜ੍ਹੇ ਆ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿ ਉਹ ਲੋਕ ਕੀ ਸੋਚਦੇ ਆ ਪਟਿਆਲੇ ਦੇ ਸ਼ਹਿਰੀ। ਤਾਂ ਗੱਲਬਾਤ ਜ਼ਰੂਰ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੁਣ ਮੇਅਰ ਦੀ ਇਲੈਕਸ਼ਨ ਹੋਣੀ ਹੈਗੀ 21 ਤਰੀਕ ਨੂੰ ਵੋਟਾਂ ਨੇ, ਹਨਾ, ਤਾਂ ਲੋਕਲ ਬੰਦਾ ਕੀ ਸੋਚਦਾ ਹੈ ਜਦੋਂ ਵੋਟ ਪਾਉਣ ਜਾਂਦਾ ਹੈ, ਕੀ ਦਿਮਾਗ 'ਚ ਚੱਲਦਾ? ਕਿਉਂਕਿ ਸ਼ਹਿਰੀ ਚੋਣਾਂ ਨੇ ਇਹ, ਇਹਨਾਂ ਦਾ ਕੋਈ ਬਹੁਤਾ ਸਰਕਾਰ ਤੇ ਤਾਂ ਫਰਕ ਪੈਣਾ ਹੀ ਨਹੀਂਗਾ। ਇਹ ਹੈ ਕਿ ਠੀਕ ਹੈ, ਮਜ਼ਬੂਤ ਜ਼ਰੂਰ ਹੋਊਗੀ ਜੇ ਮੇਅਰ ਆਪਦੇ ਹੋਣਗੇ। ਤਾਂ ਕਿਹੜੀਆਂ ਮੁਸ਼ਕਲਾਂ ਤੁਹਾਡੀਆਂ ਰਹਿੰਦੀਆਂ ਨੇ, ਜਾਂ ਤੁਸੀਂ ਕਿਹੜੀ ਸਰਕਾਰ ਤੋਂ ਉਮੀਦਾਂ ਲਾਉਂਦੇ ਹੋ ਕਿ ਹਾਂ ਕਿਹੜੀ ਪਾਰਟੀ ਜ਼ਿਆਦਾ ਤੁਹਾਡੀਆਂ ਉਮੀਦਾਂ ਦੇ ਉੱਪਰ ਖਰੀ ਉਤਰੇਗੀ?
ਸਰਕਾਰ ਤਾਂ ਵੀਰੇ ਬਸ ਐਂ ਹੀ ਹੈ ਵੀ ਆਪਾਂ ਨੂੰ ਕੋਈ ਕਿਸੇ ਪਾਰਟੀ ਨਾਲ ਕੋਈ ਉਹ ਨਹੀਂ ਹੈਗਾ। ਮੇਨ ਤਾਂ ਬਸ ਇਹੀ ਹੈ ਵੀ ਜਿਹੜੀ ਵੀ ਪਾਰਟੀ ਸਾਡੇ ਸ਼ਹਿਰ ਦੀ ਡਿਵਲਪਮੈਂਟ ਵਾਸਤੇ ਕੰਮ ਕਰੇ, ਸਾਡੇ ਵਾਸਤੇ ਤਾਂ ਵੀਰੇ ਉਹੀ ਵਧੀਆ। ਬਾਕੀ ਬਸ।
ਐਜ਼ ਅ ਯੂਥ ਤੁਸੀਂ ਕੀ ਸੋਚਦੇ ਹੋ?
ਬਾਈ ਜੀ, ਐਜ਼ ਅ ਯੂਥ ਅਸੀਂ ਤਾਂ ਇਹੀ ਸੋਚਦੇ ਹਾਂ ਕਿ ਯੂਥ ਜਿਹੜਾ ਅੱਜ ਦਾ ਹੈਗਾ, ਆਉਣ ਵਾਲੀ ਸਰਕਾਰ ਉਹਨਾਂ ਨੂੰ ਚੰਗੇ ਰਾਹੀ ਰਹਿਣ ਦਾ, ਚੰਗੇ ਰਾਹੀ ਰੱਖਣ, ਰਾਹ 'ਤੇ ਪਾਉਣ, ਹੈ ਨਾ ਜੀ। ਉਹ ਜਿਹੜੇ ਗਲਤ ਕੰਮ ਕਰਦੇ ਨੇ, ਬਸ ਉਹ ਚੀਜ਼ਾਂ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਹੈ ਨਾ, ਨਸ਼ੇ ਪੱਤੇ, ਐਵਰੀਥਿੰਗ।
ਯੂਥ ਦਾ ਇਹ ਵੀ ਗੱਲ ਹੈ ਨਾ, ਯੂਥ ਸਾਰਾ ਦਿਨ ਸੜਕਾਂ ਤੇ ਹੁੰਦਾ ਹੀ ਹੈਗਾ, ਹਨਾ, ਤੇ ਯੂਥ ਨੂੰ ਸਾਰਾ ਪਤਾ ਹੁੰਦਾ ਵੀ ਕਿਹੜੀ ਗਲੀ 'ਚ ਕੀ ਉਹ ਹੈ, ਕਿਹੜੀ ਪ੍ਰੋਬਲਮ ਹੈ ਤੇ ਕਿਹੜੇ ਬਾਜ਼ਾਰ 'ਚ ਕਿਹੜੀ ਪ੍ਰੋਬਲਮ ਹੈ, ਕਿਉਂਕਿ ਬਾਜ਼ਾਰ ਹੋਇਆ, ਮਾਰਕੀਟ ਹੋਈ, ਇਹ ਯੂਥ ਨੂੰ ਵੱਧ ਪਤਾ ਹੁੰਦਾ। ਦੁਕਾਨਦਾਰ ਤਾਂ ਚਲੋ ਦੁਕਾਨ ਦੇ ਅੰਦਰ ਬੈਠਾ ਹੁੰਦਾ।
ਸਹੀ ਗੱਲ ਹੈ ਬਾਈ। ਸੋ ਮਤਲਬ
ਜਿਵੇਂ ਲੋਕ ਕਹਿ ਰਹੇ ਇੱਥੇ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ, ਸੀਵਰੇਜ ਦੀ ਸਮੱਸਿਆ ਬਹੁਤ ਹੈ, ਇਦਾਂ ਦੀਆਂ।
ਇਹ ਭਾਜੀ, ਇਹ ਸਮੱਸਿਆਵਾਂ ਤਾਂ ਦੇਖੋ ਮੈਨੂੰ ਲੱਗਦਾ ਜਦ ਤੱਕ ਵਰਕ ਅਪੌਨ ਨਹੀਂ ਕਰਾਂਗੇ ਰਹਿਣੀਆਂ ਨੇ, ਰਾਈਟ? ਤਾਂ ਇਹੀ ਚੀਜ਼ਾਂ ਕਰਕੇ I believe ਆਪਣਾ ਦੇਸ਼ ਥੋੜ੍ਹਾ ਜਿਹਾ ਪਿੱਛੇ ਵੀ ਆ, ਕਿਉਂਕਿ ਲੋਕ ਆਪਣੇ ਨਿਰਧਾਰਿਤ ਟਾਈਮਾਂ 'ਤੇ ਪਹੁੰਚ ਨਹੀਂ ਪਾ ਰਹੇ, ਹੈ ਨਾ, ਤਾਂ ਉਹਨਾਂ ਦੇ ਕੰਮ ਹੀ ਡਿਲੇ ਹੋਈ ਜਾ ਰਹੇ ਨੇ। ਤਾਂ ਉਹਨਾਂ ਨੇ ਜਿਹੜੇ ਆਪਦੇ ਕੋਈ ਵੀ ਪ੍ਰੋਫੈਸ਼ਨਲ ਹੈ, ਕੋਈ ਕਿਸੇ ਦਾ ਪ੍ਰੋਫੈਸ਼ਨ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਭਾਜੀ, ਮੇਰਾ ਆ ਬਾਈ ਜੀ ਵਾਲਾ ਕੰਮ ਹੈ, ਵੀਡੀਓਗ੍ਰਾਫੀ ਵਾਲਾ, ਅਤੇ ਮੈਂ ਇੱਥੇ ਤਾਂ ਨਹੀਂ ਹੈਗਾ, ਅਸੀਂ ਕੈਨੇਡਾ ਰਹਿੰਦੇ ਹਾਂ। ਅਸੀਂ ਇੱਥੇ ਘੁੰਮਣ ਆਇਆ ਥੋੜ੍ਹੇ ਕੁ ਦਿਨ ਲਈ ਬਸ, that's it. ਅਤੇ
ਉੱਥੋਂ ਨਾਲੋਂ ਜਦੋਂ ਉੱਥੋਂ ਇੱਥੇ ਆਉਂਦੇ ਹੋ, ਕੀ ਫਰਕ ਮਹਿਸੂਸ ਕਰਦੇ ਹੋ? ਵੈਸੇ ਤਾਂ ਚਲੋ ਸੜਕਾਂ ਸੁੜਕਾਂ ਇਹ ਤਾਂ ਚਲੋ ਹਮੇਸ਼ਾ ਹੀ ਰਹਿੰਦੀਆਂ ਨੇ ਚੀਜ਼ਾਂ, ਪਰ ਕ੍ਰਾਈਮ ਤਾਂ ਉੱਥੇ ਸਭ ਤੋਂ ਜ਼ਿਆਦਾ ਹੁਣ ਬਹੁਤ ਵੱਧ ਗਿਆ।
ਉੱਥੇ ਬਾਈ ਬਹੁਤ
ਹੁਣ ਉਹ ਗੱਲਾਂ ਤਾਂ ਹੈ ਨਹੀਂ ਕਿ ਪੰਜਾਬ ਦੇ ਵਿੱਚ ਕ੍ਰਾਈਮ ਵੱਧਦਾ ਜੀ, ਉੱਥੇ ਹੈ ਨਹੀਂ, ਉੱਥੇ ਤਾਂ ਬੁਰਾ ਹਾਲ ਹੈ।
ਭਾਜੀ। ਸਾਰੇ ਕਿੱਥੇ ਆ, ਸਾਰਾ ਤਾਂ ਮਤਲਬ ਲੋਕੀ ਭਾਜੀ ਸਾਰੇ ਤਰ੍ਹਾਂ ਦੇ ਸਾਰੇ ਕਿਤੇ ਹੀ ਨੇ, ਦੇਖੋ ਸਿੱਧੀ ਜੀ ਗੱਲ। ਪਰ ਸਰਕਾਰਾਂ ਨੂੰ ਬਸ ਥੋੜ੍ਹਾ ਧਿਆਨ ਦੇਣਾ ਚਾਹੀਦਾ ਤੇ ਸਰਕਾਰਾਂ ਨੂੰ ਬਸ ਇਹ ਦੇਖਣ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ, ਹੈ ਨਾ, ਬਸ ਜੇ ਉਹਨਾਂ ਨੂੰ ਸਪਲਾਈ ਮਿਲ ਰਹੀ ਹੈ ਗਲਤ ਚੀਜ਼ਾਂ ਦੀ, ਉਹ ਦੇਖਣ ਵੀ ਉਹ, ਹਾਂ, ਉਹ ਚੇਨ ਤੋੜਨੀ ਚਾਹੀਦੀ ਹੈ that
root level 'ਤੇ ਜੀ ਜਾ ਕੇ, ਸਭ ਤੋਂ ਬੇਸ ਲੈਵਲ 'ਤੇ ਜਾ ਕੇ ਪ੍ਰੋਬਲਮ ਨੂੰ ਖਤਮ ਕਰੇ ਤੇ ਸਰਕਾਰ ਜਿਹੜੀ ਮਰਜ਼ੀ ਹੈ ਬਈ, ਬਸ ਸਾਨੂੰ ਇਹ ਹੈ।
ਇੱਕ ਆਖਰੀ ਆਖਰੀ ਸਵਾਲ ਹੈ ਇੱਕ। ਇੱਥੇ ਕੈਪਟਨ ਅਮਰਿੰਦਰ ਸਿੰਘ ਨੇ ਲੰਮਾ ਸਮਾਂ ਰਾਜ ਕਰਿਆ, ਮੁੱਖ ਮੰਤਰੀ ਵੀ ਰਹੇ ਹੈ। ਉਸ ਤੋਂ ਬਾਅਦ ਕਾਂਗਰਸ ਦੇ ਤਾਂ ਉਹ ਮੁੱਖ ਮੰਤਰੀ ਜੋ ਰਹੇ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਬੀਜੇਪੀ ਵੱਲ ਚਲਿਆ ਜਾਂਦਾ ਹੈ। ਤੇ ਜਿਹੜੇ ਕੋਹਲੀ ਨੇ ਉਹ ਪਹਿਲਾਂ ਟਕਸਾਲੀ ਅਕਾਲੀ ਸੀਗੇ, ਫਿਰ ਉਹ ਆਮ ਆਦਮੀ ਪਾਰਟੀ ਚ ਆ ਜਾਂਦੇ ਨੇ, ਹਨਾ? ਤੁਸੀਂ ਕਿਵੇਂ ਦੇਖਦੇ ਹੋ ਜਦੋਂ ਬੀਜੇਪੀ ਇੱਕ ਪਾਸੇ ਲਗਾਤਾਰ ਜ਼ੋਰ ਲਾ ਰਹੀ ਹੈ ਪੰਜਾਬ ਦੇ ਵਿੱਚ ਆਉਣ ਨੂੰ, ਤੇ ਹੁਣ 27 ਦੀਆਂ ਇਸ ਤੋਂ ਬਾਅਦ 2 ਸਾਲਾਂ ਬਾਅਦ ਇਲੈਕਸ਼ਨ ਨੇ, ਹੈ ਸ਼ਹਿਰੀ ਵੋਟਰਾਂ ਦੇ ਵਿੱਚ ਕੋਈ ਬੀਜੇਪੀ ਨੂੰ ਲੈ ਕੇ? ਕਿਉਂਕਿ ਇੱਕ ਪੱਖ ਇਹ ਵੀ ਹੈ ਕਿ ਜੇ ਕਿਸਾਨੀ ਨਹੀਂ ਖੁਸ਼ ਹੋਊਗੀ ਤਾਂ ਫਿਰ ਕੋਈ ਵੀ ਜਿਹੜਾ ਹੈ ਬੀਜੇਪੀ ਵੱਲ ਨਹੀਂ ਜਾਊਗਾ।
ਬਿਲਕੁਲ ਭਾਜੀ, ਕਿਉਂਕਿ ਕਿਸਾਨ ਹੀ ਨੇ ਜਿਹੜੇ ਆਪਣਾ ਪੰਜਾਬ ਨੂੰ ਪਾਲ ਰਹੇ ਨੇ, ਹੈ ਨਾ ਜੀ, ਸਿੱਧੀ ਜੀ ਗੱਲ ਆ। ਤਾਂ ਜੇ ਉਹਨਾਂ ਦੇ ਹੱਕ ਨਹੀਂ ਮਿਲਣਗੇ ਤਾਂ ਫਿਰ I believe ਕਿ ਇਹ ਨਾ ਇਨਸਾਫੀ ਆ ਨਾ, ਪਹਿਲਾਂ ਉਹਨਾਂ ਦੀ ਸੁਣਨੀ ਬਣਦੀ ਆ। ਤਾਂ ਕਰਕੇ ਅੱਗੇ ਅੱਗੇ ਵੀ ਮਤਲਬ ਜੇ ਲੋਕ ਖੁਸ਼ ਹੋਣਗੇ, ਜਿਹੜੇ ਬੇਸਿਕ ਲੈਵਲ 'ਤੇ ਲੋਕ ਜੇ ਖੁਸ਼ ਰਹਿਣਗੇ, ਤਾਂ ਹੀ ਅਗਲੇ ਮਤਲਬ ਉਹਨਾਂ ਨੂੰ ਸਹੀ ਲੱਗੇਗੀ ਜਿਹੜੀ ਸਰਕਾਰ ਹੈਗੀ ਆ।
ਤੁਸੀਂ ਕੈਨੇਡਾ ਤੋਂ ਆਏ ਹੋ ਤਾਂ ਇੱਥੇ ਲੀਡਰਾਂ ਨੂੰ ਕੀ ਕੋਈ ਸੁਜੈਸ਼ਨ ਦੇਣਾ ਚਾਹੋਗੇ ਕਿ ਭਾਈ ਉੱਥੇ ਵੀ ਤੁਸੀਂ ਬਹੁਤ ਸਾਰਾ ਸਿਸਟਮ ਦੇਖਦੇ ਹੋ ਕਿ ਆਹ ਚੀਜ਼ ਥੋੜ੍ਹਾ ਜਿਹਾ ਬਦਲ ਲਓ, ਫਲੈਕਸੀਬਲ ਹੋ ਜਾਓ ਇਹਦੇ ਵਿੱਚ, ਕਿਉਂਕਿ ਯੂਥ ਹੋ, ਜੇ ਤੁਸੀਂ ਨਹੀਂ ਬੋਲੋਗੇ ਤਾਂ ਫਿਰ ਅਸੀਂ ਵੈਸੇ ਤਾਂ ਮਹਿਫਲਾਂ 'ਚ ਬਹਿ ਕੇ ਤਾਂ ਹਰੇਕ ਦੇ ਵਿੱਚ ਨਗੋਚ ਕੱਢ ਦਿੰਦੇ ਹਾਂ, ਪਰ ਜਦੋਂ ਬੋਲਣ ਦੀ ਵਾਰੀ ਆਉਂਦੀ ਉਹ ਅਸੀਂ ਚੁੱਪ ਕਰ ਜਾਂਦੇ ਹਾਂ ਨਾ।
ਨਹੀਂ, ਸਹੀ ਗੱਲ ਆ ਭਾਜੀ।
ਮੇਨ ਤਾਂ ਬਾਈ ਬਸ ਇਹੀ ਹੈ, ਇੱਕ ਤਾਂ ਜਿਵੇਂ ਤੁਸੀਂ ਕਿਹਾ, ਇੱਕ ਤਾਂ ਟਰੈਫਿਕ ਬਈ, ਟਰੈਫਿਕ ਦਾ ਅਸੀਂ ਸਭ ਤੋਂ ਵੱਡਾ ਦੇਖਦੇ ਵੀ ਬਹੁਤ ਫਰਕ ਹੈ ਲੋਕਾਂ ਦੇ ਡਰਾਈਵ ਕਰਨ ਤਰੀਕਿਆਂ ਦੇ ਤੇ, ਕਿਉਂਕਿ ਉੱਥੇ ਬਈ ਐਂ ਵੀ ਜੇ ਹਰ ਚੀਜ਼ ਇੰਟਰਲਿੰਕਡ ਆ ਆਪਸ 'ਚ, ਜੇ ਤੁਹਾਡਾ ਤੁਸੀਂ ਮਤਲਬ ਕੋਈ ਵੱਡਾ ਕੋਈ ਲਾਈਕ ਕ੍ਰਾਈਮ ਕਰਦੇ ਫੜੇ ਜਾਂਦੇ ਹੋ ਤਾਂ ਉਹਨਾਂ ਨੇ ਤੁਹਾਡਾ ਕ੍ਰੈਡਿਟ ਖਰਾਬ ਕਰ ਦੇਣਾ, ਕ੍ਰੈਡਿਟ ਖਰਾਬ ਹੋਇਆ ਤੁਹਾਨੂੰ ਅੱਗੇ ਇੰਪਲੋਇਮੈਂਟ ਲੈਣ 'ਚ, ਕੋਈ ਲੋਨ ਲੈਣ 'ਚ, ਹਰ ਚੀਜ਼ 'ਚ, ਹਰ ਚੀਜ਼ ਆਪਸ 'ਚ ਬਈ ਲਿੰਕਡ ਆ।
ਮੰਨ ਲਓ ਜੇ ਕ੍ਰਾਈਮ ਕਰਦੇ ਹੋ ਤੁਹਾਡੇ ਪਰਿਵਾਰ ਤੇ ਅਸਰ ਪੈਂਦਾ ਪੂਰਾ।
ਐਗਜ਼ੈਕਟਲੀ, ਬਸ ਉਹੀ ਚੀਜ਼ ਹੈ ਬਈ, ਜੇ ਉਹ ਸਿਸਟਮ ਇੱਧਰ ਲਿਆਇਆ ਜਾਵੇ। ਬਾਕੀ ਬਈ ਆਪਾਂ ਨੂੰ ਕੰਪੇਅਰ ਮੇਰੇ ਹਿਸਾਬ ਨਾਲ ਨਹੀਂ ਕਰਨਾ ਚਾਹੀਦਾ ਬਾਕੀ ਦੋ ਦੇਸ਼ਾਂ ਨੂੰ ਬਈ, ਕਿਉਂਕਿ ਉੱਧਰ ਬਈ ਇੱਕ ਤਾਂ ਪੋਪੂਲੇਸ਼ਨ।
ਨਹੀਂ, ਕੰਪੈਰੀਜ਼ਨ ਨਹੀਂ, ਆਪਾਂ ਤਾਂ ਇੱਕ ਚੰਗੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਅਡਾਪਟ ਕਰ ਸਕਦੇ।
ਹਾਂਜੀ ਬਈ, ਪਰ ਉਹੀ ਗੱਲ ਹੈ ਨਾ, ਹਰ ਜਗ੍ਹਾ ਦੇ ਆਪਦੇ ਚੈਲੰਜਸ ਹੁੰਦੇ ਨੇ। ਜਿਵੇਂ ਸਾਡਾ ਉਰੇ ਸਭ ਤੋਂ ਵੱਡਾ ਚੈਲੰਜ ਹੈ ਪੋਪੂਲੇਸ਼ਨ ਬਈ, ਆਪਣੇ ਦੇਸ਼ 'ਚ ਪੋਪੂਲੇਸ਼ਨ ਬਹੁਤ ਜ਼ਿਆਦਾ ਬਈ, ਬਹੁਤ ਡੈਂਸ ਆ ਬਈ। ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਬਈ ਫੋਰ ਨਾਓ ਮੇਰੇ ਹਿਸਾਬ ਨਾਲ ਸਾਡੀ ਸਰਕਾਰ ਨੂੰ ਬਸ ਇਹੀ ਚਾਹੀਦਾ ਵੀ ਸਾਰੀ ਪ੍ਰੋਬਲਮਸ ਨੂੰ ਰੈਕਗਨਾਈਜ਼ ਕਰਕੇ ਤੇ ਸਾਰੀ ਪ੍ਰੋਬਲਮਸ ਦਾ ਰੂਟ ਲੈਵਲ ਤੋਂ ਹੱਲ ਕੱਢਣ, ਭਾਵੇਂ ਉਹ ਸੋਸ਼ਲ ਹੈ, ਭਾਵੇਂ ਇਕਨੋਮਿਕਲ ਹੈ, ਭਾਵੇਂ ਜੋ ਮਰਜ਼ੀ ਹੈ ਬਈ।
Thank you ਵੀਰੇ।
ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ।
ਤਾਂ ਅਸੀਂ ਯੂਥ ਨਾਲ ਵੀ ਗੱਲਬਾਤ ਕੀਤੀ ਹੈ। ਤੁਸੀਂ ਦੇਖਿਆ ਦੋ ਮੁੰਡੇ ਜਿਹੜੇ ਸੀ, ਇਹ ਨੌਜਵਾਨ ਕੈਨੇਡਾ ਦੇ ਰਹਿਣ ਵਾਲੇ ਸੀ ਤੇ ਇੱਥੇ ਆਏ ਨੇ ਪੰਜਾਬ। ਹਾਲਾਂਕਿ ਲਗਾਤਾਰ ਅਸੀਂ ਲੋਕਾਂ ਦੇ ਨਾਲ ਮੁਸ਼ਕਲਾਂ ਉਹਨਾਂ ਜਾਣ ਰਹੇ ਹਾਂ, ਅਸੀਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਸਰਕਾਰ ਤੱਕ ਪਹੁੰਚਾ ਰਹੇ ਹਾਂ ਤੇ ਲੋਕ ਕੀ ਚਾਹੁੰਦੇ ਨੇ MC ਵੋਟਾਂ ਦੇ ਵਿੱਚ, ਉਹ ਸਭ ਜਿਹੜੇ ਇਸ਼ੂ ਹੈ ਉਹ ਸਰਕਾਰ ਮੂਹਰੇ ਰੱਖ ਰਹੇ ਹਾਂ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, pro Punjab TV, Patiala.